ਬੀਤੇ ਦਿਨੀ ਸੁਲਤਾਨਵਿੰਦ ਰੋਡ ਥਾਣਾ ਬੀ ਡਿਵੀਜ਼ਨ ਦੇ ਏਰੀਆ ਵਿੱਚ ਇੱਕ ਦੁਕਾਨਦਾਰ ਪਾਸੋਂ ਲੁੱਟਖੋਹ ਕਰਨ ਵਾਲਿਆਂ 'ਚ ਇੱਕ ਕਾਬੂ ਅਤੇ ਗਲੋਕ ਪਿਸਤਲ ਤੇ ਬੁਲੇਟ ਪ੍ਰੂਫ ਜੈਕਟ ਕੀਤੀ ਬਰਾਮਦ ਬਾਰੇ ਜਾਣਕਾਰੀ ਦਿੰਦੇ ਹੋਏ ਸ੍ਰੀ ਗਗਨਦੀਪ ਸਿੰਘ ACP ਇਸਟ ਅੰਮ੍ਰਿਤਸਰ ਮਿਤੀ 20 11 2025 ਨੂੰ ਮੁਖਫਸਾ ਥਾਣਾ ਬੀ ਡਿਵੀਜ਼ਨ ਨੂੰ ਇੱਕ ਸੂਚਨਾ ਮਿਲੀ ਸੀ ਕਿ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਸੁਲਤਾਨਵਿੰਦ ਰੋਡ ਦੇ ਇੱਕ ਰੈਡੀਮੇਡ ਸਟੋਰ 'ਤੇ ਆ ਕੇ ਰੋਬਰੀ ਕੀਤੀ ਗਈ ਹੈ ਜੋ ਇਹ ਰੋਬਰੀ ਗਨਪੁਆਇੰਟ 'ਤੇ ਕੀਤੀ ਗਈ ਸੀ ਜਿਸ ਵਿੱਚ ਕੁਝ ਨਕਦੀ ਅਤੇ ਇੱਕ ਸੋਨੇ ਦਾ ਕੜਾ ਖੋ ਕੇ ਲੈ ਗਏ ਸਨ ਜੋ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆ ਥਾਣਾ ਬੀਜਲੀ ਨੇਕੇ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਅਤੇ ਤਫ਼ਤੀਸ਼ ਸ਼ੁਰੂ ਕੀਤੀ ਗਈ ਜੋ ਸਾਡੇ ਕਮਿਸ਼ਨਰ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਆਪਣਾ ਉਹਨਾਂ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਏਕ ਟੀਮਾਂ ਗਠਿਤ ਕੀਤੀਆਂ ਗਈਆਂ ਜੋ ਇਹਨਾਂ ਟੀਮਾਂ ਵੱਲੋਂ ਕਾਫੀ ਵਿਗਿਆਨਿਕ ਢੰਗ ਨਾਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਸ ਪਾਸੋਂ ਇੱਕ ਗਲੌਕ ਪਿਸਤਲ ਅਤੇ ਇੱਕ ਬਲੈਡ ਪ੍ਰੂਫ ਜੈਕਟ ਬਰਾਮਦ ਹੋਈ ਹੈ ਜੋ ਇਸ ਨੂੰ ਅਜ ਪੇਸ਼ ਅਦਾਲਤ ਕੀਤਾ ਜਾ ਰਿਹਾ ਜਿਸ ਨੂੰ ਰਿਮਾਂਡ ਪਰ ਲੈ ਕੇ ਹੋਰ ਵੀ ਇਸ ਪਾਸੋਂ ਬਰਾਮਦਗੀ ਹੋਵੇਗੀ ਜੋ ਇਸ ਤੇ ਬਾਕੀ ਸਾਥੀਆਂ ਦੀ ਡੈਂਟੀਫਿਕੇਸ਼ਨ ਹੋ ਗਈ ਹੈ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਜੋ ਰੇਡ ਕੀਤੇ ਜਾ ਰਹੇ ਹਨ ਅਤੇ ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ